ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਤੁਹਾਨੂੰ ਦੱਸਾਂਗੇ ਅੱਜ ਸੈਂਤੀ ਇੰਚ ਸਲਵਾਰ ਦਾ ਨਾਪ, ਜਿਨ੍ਹਾਂ ਦੀ ਸੈਂਤੀ ਆ। ਆ ਦੇਖੋ, ਤਾਂ ਵੀਡੀਓ ਦਿਸ ਰਹੀ ਹੈ ਨਾ? ਦੇਖੋ ਜੀ, ਹਨਾ, ਸੈਂਤੀ ਹੈ ਸਲਵਾਰ ਤੇ ਆਪਾਂ ਤੇਤੀ ਪੱਲੇ ਰੱਖਾਂਗੇ ਤੇ ਪੰਜ ਇੰਚ ਦੀ ਬੈਲਟ ਰੱਖਾਂਗੇ ਤੇ ਇੱਕ ਖਰਚਾ ਕੱਢ ਕੇ ਆਪਣੇ ਬੱਤੀ ਪੱਲੇ ਰਹਿ ਜਾਣਗੇ। ਠੀਕ ਹੈ ਜੀ। ਸਿਲਾਈ ਉੱਪਰ ਬੈਲਟ ਤੇ ਤੇ ਪੌਂਚੇ ਤੇ ਜੋੜ ਕੇ ਤੇ ਅੱਠ ਇੰਚ ਦੀ ਬੈਲਟ ਹੈ, ਢਾਈ ਇੰਚ ਦਾ ਆਪਾਂ ਨੇਫਾ ਮੋੜਾਂਗੇ ਤੇ ਅੱਧਾ ਇੰਚ ਆਪਣਾ ਬੈਲਟ ਨਾਲ ਅਟੈਚ ਹੋ ਜਾਊਗਾ ਕੁੰਦਿਆਂ ਨਾਲ। ਠੀਕ ਹੈ ਜੀ। ਤਾਂ ਆਪਣਾ ਇਹ ਆਪਾਂ ਤੁਹਾਨੂੰ ਦੱਸਾਂਗੇ ਅੱਜ ਸਲਵਾਰ ਦੀ ਕਟਿੰਗ। ਠੀਕ ਹੈ ਜੀ, ਤੁਸੀਂ ਵੀਡੀਓ ਧਿਆਨ ਨਾਲ ਦੇਖਿਓ। ਦੇਖੋ ਜੀ, ਹੁਣ ਆਪਾਂ ਨੇ ਤੇਤੀ ਇੰਚ ਦੇ ਪੱਲੇ ਲਏ ਨੇ। ਠੀਕ ਹੈ ਜੀ, ਆਹ ਦੇਖੋ, ਪੱਲੇ ਕਹਿੰਦੇ ਨੇ, ਕਈ ਗੋਡੇ ਕਹਿੰਦੇ ਨੇ। ਆਪਾਂ ਨੇ ਤੇਤੀ ਇੰਚ ਦੇ ਪੱਲੇ ਲਏ ਨੇ ਤੇ ਆਪਾਂ ਇਹਨਾਂ ਨੂੰ ਕੱਟ ਲਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੱਪੜਾ ਦੇਖਦੇ ਹਾਂ ਸਲਵਾਰ ਦਾ ਕਿ ਫੁੱਲ ਕੱਟੂਗੀ ਸਲਵਾਰ ਕਿ ਇੱਦਾਂ ਹੀ ਕੱਟਿਆ ਜਾਊਗਾ। ਆ ਦੇਖੋ ਜੀ, ਬਾਕੀ ਇਹ ਵਾਲਾ ਆਪਣਾ ਕੱਪੜਾ ਸਲਵਾਰ ਦਾ ਬਚਿਆ ਜੋ ਤੇ ਠੀਕ ਹੈ ਜੀ। ਪਹਿਲਾਂ ਤੁਸੀਂ ਪੱਲੇ ਵਾਲਾ ਕੱਪੜਾ ਕੱਢ ਲਿਆ ਨਾ, ਹਨਾ, ਫਿਰ ਤੁਸੀਂ ਇਹ ਮਾਪ ਲਾਣਾ ਜਿਨ੍ਹਾਂ ਨੇ ਐਵੇਂ ਪੱਲੇ ਪੈਣੇ ਪਾਉਂਦੇ ਆਪਾਂ। ਦੋ ਪ੍ਰਕਾਰ ਦੀਆਂ ਸਲਵਾਰਾਂ ਕੱਟੀਆਂ ਜਾਂਦੀਆਂ ਨੇ। ਤੇ ਆਹ ਦੇਖੋ ਜੀ, ਜੇ ਆਪਾਂ ਇੱਦਾਂ ਮਤਲਬ ਕਿ ਡਬਲ ਕਰਕੇ ਪਾਉਂਦੇ ਆ ਤਾਂ ਫਿਰ ਇਸਦਾ ਆਸਣ ਨਿਕਲ ਜੂਗਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਠੀਕ ਹੈ ਜੀ। ਤੇ ਆਹ ਦੇਖੋ, ਹਨਾ, ਤੇਤੀ ਆ, ਤਿੰਨ ਇੰਚ ਆਸਣ ਬਚਦਾ, ਤਾਂ ਆਸਣ ਆਪਾਂ ਇਹਦੇ ਵਿੱਚੋਂ ਹੀ ਕੱਢਾਂਗੇ। ਪਹਿਲਾਂ ਆਪਾਂ ਬੈਲਟ ਕੱਢ ਲਈਏ। ਠੀਕ ਹੈ ਜੀ, ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਹੁਣ ਆਪਾਂ ਨੇ ਤੇਤੀ ਇੰਚ ਦੇ ਪੱਲੇ ਕੱਢ ਲਏ, ਤਾਂ ਆਪਾਂ ਇੱਥੇ ਅੱਠ ਇੰਚ ਦੀ ਬੈਲਟ ਕੱਢਾਂਗੇ ਪਹਿਲਾਂ। ਆਹ ਦੇਖੋ, ਬਕਾਇਦਾ ਕਿੰਨਾ ਬਚ ਗਏ। ਆਹ ਦੇਖੋ ਜੀ, ਤੇਰਾਂ ਇੰਚ ਪੱਲੇ ਬਚ ਗਏ। ਠੀਕ ਹੈ ਜੀ, ਤੇਰਾਂ ਇੰਚ ਪੱਲੇ ਬਚ ਗਏ। ਆਪਾਂ ਸਾਢੇ ਸੱਤ ਦੀ ਕੱਢਾਂਗੇ ਬੈਲਟ। ਠੀਕ ਹੈ, ਸਾਢੇ ਸੱਤ ਕਰ ਲਾਂਗੇ, ਸਾਢੇ ਸੱਤ ਅੱਠ ਇੰਚ ਦੀ ਬੈਲਟ ਨਿਕਲਦੀ ਹੈ। ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਸਾਢੇ ਸੱਤ ਆਪਾਂ ਨੇ ਕੱਢ ਲਿਆ, ਬਾਕੀ ਜੋ ਵੀ ਆਪਣਾ ਬਚਦਾ ਉਹ ਆਪਣੇ ਸਾਰੇ ਪੱਲੇ ਹੋ ਗਏ। ਠੀਕ ਹੈ ਜੀ। ਤੇ ਆਹ ਆਪਾਂ ਤੁਹਾਨੂੰ ਸਲਵਾਰ ਕੱਟਣੀ ਦੱਸਦੇ ਹਾਂ। ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਫਿਰ ਤੁਸੀਂ ਇਸ ਨੂੰ ਕੀ ਕਰਨਾ, ਉਤਾਰ ਦੇਣਾ।
ਤਾਂ ਹੋ ਗਈ ਜੀ ਆਪਣੀ ਬੈਲਟ। ਬੈਲਟ ਹੈਗੀ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਫਿਰ। ਦੇਖੋ ਜੀ, ਫਿਰ ਤੁਸੀਂ ਕੀ ਕਰਨਾ, ਇਸ ਨੂੰ ਇੱਦਾਂ ਸਲਵਾਰ 'ਤੇ ਕਰਨ ਸੈਟਿੰਗ ਕਰਨੀ ਹੈ। ਆਪਣਾ ਪੌਂਚਾ ਜਿਹੜਾ ਉਹ ਨਾ ਗਿਰੇ, ਫਿਰ ਤੁਸੀਂ ਇਸ 'ਤੇ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਤੇ ਇਹ ਹੋ ਗਏ ਆਪਣੇ ਪੱਲੇ। ਉਸ ਤੋਂ ਬਾਅਦ ਇਸ ਤੋਂ ਬਾਅਦ ਆ ਗਈ ਆਪਣੀ ਬੈਲਟ, ਠੀਕ ਹੈ ਜੀ। ਬੈਲਟ ਹੈਗੀ ਹੈ ਜੀ ਤੇਈ ਇੰਚ, ਤਾਂ ਆਪਾਂ ਸਾਢੇ ਚੌਵੀ ਰੱਖਾਂਗੇ, ਸਾਢੇ ਚੌਵੀ ਰੱਖਾਂਗੇ, ਠੀਕ ਹੈ ਜੀ। ਸਾਢੇ ਚੌਵੀ ਇਹ ਹੋ ਗਈ ਆਪਣੀ ਬੈਲਟ, ਠੀਕ ਹੈ ਜੀ। ਤੇ ਹੁਣ ਆਪਾਂ ਕੱਢਾਂਗੇ ਕੁੰਦੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਕੁੰਦੇ ਦੱਸਦੇ ਹਾਂ ਕੱਢਣੇ। ਹਾਂਜੀ, ਦੇਖੋ ਆਪਾਂ ਨੇ ਕੱਪੜਾ ਇਹ ਨੀਚੇ ਵਿਛਾ ਲਿਆ, ਪੱਲੇ ਤੇ ਬੈਲਟ ਆਪਾਂ ਕਾਊਂਟਰ ਤੇ ਕੱਢ ਲਈ, ਠੀਕ ਹੈ ਜੀ। ਤੇ ਇਹ ਆਪਾਂ ਨੀਚੇ ਵਿਛਾ ਲਿਆ। ਤਾਂ ਹੁਣ ਕੀ ਕਰਨਾ ਆਪਾਂ ਨੇ, ਦੇਖੋ ਇੱਧਰਲੀ ਸਾਈਡ ਤੋਂ ਤੁਸੀਂ ਐਵੇਂ ਤੇਤੀ ਇੰਚ ਲੈ ਲੈਣਾ, ਠੀਕ ਹੈ ਜੀ। ਤਾਂ ਦੇਖੋ ਆਪਾਂ ਨੇ ਤੇਤੀ ਇੰਚ ਲੈ ਲਿਆ, ਠੀਕ ਹੈ ਜੀ। ਤੇ ਉਹਦਾ ਪੌਂਚਾ ਸੱਤ ਇੰਚ ਹੈ, ਤਾਂ ਆਪਾਂ ਨੇ ਉਰੋਂ ਢਾਈ ਇੰਚ ਦੇ ਕੁੰਦੇ ਰੱਖ ਲੈਣੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ, ਤੇ ਆਪਾਂ ਨੇ ਇੱਧਰੋਂ ਲੈ ਲਿਆ, ਠੀਕ ਹੈ ਜੀ। ਇਹਨੂੰ ਬਰਾਬਰ ਕਰਕੇ ਤੇ ਆਪਾਂ ਨੇ ਜੀ ਤੇਤੀ ਇੰਚ ਆਪਾਂ ਇੱਧਰੋਂ ਲੈ ਲਿਆ, ਠੀਕ ਹੈ ਜੀ। ਆਹ ਦੇਖੋ ਤੇਤੀ ਇੱਧਰੋਂ ਲੈ ਲਿਆ ਤੇ ਢਾਈ ਇੰਚ ਦੇ ਕੁੰਦੇ ਆਪਾਂ ਇੱਧਰ ਰੱਖ ਲੈਣੇ ਨੇ, ਠੀਕ ਹੈ ਜੀ, ਕਿਉਂਕਿ ਪੌਂਚਾ ਖੁੱਲ੍ਹਾ ਬਣਨਾ ਨਾ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਤੁਸੀਂ ਇੰਚੀ ਟੇਪ ਰੱਖਣਾ ਤੇ ਇੱਦਾਂ ਨਿਸ਼ਾਨੀ ਲਾ ਲੈਣੀ ਆ, ਠੀਕ ਹੈ ਜੀ। ਆਹ ਦੇਖੋ, ਤੇ ਇਹ ਹੋ ਗਈ ਆਪਣੀ ਆਪਣੇ ਹੋ ਗਏ ਜੀ ਕੁੰਦੇ। ਤੇ ਹੁਣ ਆਪਾਂ ਤੁਹਾਨੂੰ ਇਸ ਨੂੰ ਕਟਿੰਗ ਕਰਕੇ ਤੁਹਾਨੂੰ ਆਸਣ ਕੱਢਣਾ ਦੱਸਾਂਗੇ। ਆ ਦੇਖੋ ਆਸਣ ਆਪਾਂ ਨੇ ਕਿਵੇਂ ਕੱਢਣਾ ਹਨਾ, ਤੇ ਆਪਾਂ ਦਸ ਇੰਚ ਆਸਣ ਲੈਣਾ ਤੇ ਇੱਥੋਂ ਇੰਚੀ ਟੇਪ ਰੱਖੋ। ਆ ਦੇਖੋ ਇਹ ਇੱਥੇ, ਆ ਦੇਖੋ ਸਾਢੇ ਦਸ, ਠੀਕ ਹੈ ਜੀ। ਸਾਢੇ ਦਸ ਆਸਣ ਆ ਗਿਆ ਆਪਣਾ, ਇੰਨਾ ਲੈ ਲਿਆ। ਇੱਦਾਂ ਹੀ ਆਪਾਂ ਦੂਜੇ ਪਾਸੇ ਲਵਾਂਗੇ। ਪਹਿਲਾਂ ਆਪਾਂ ਕਰਦੇ ਇਸ ਦੀ ਕਟਾਈ।
ਇਹ ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ, ਹਨਾ, ਵੀ ਉਹ ਆਪਾਂ ਨੇ ਕੱਟਤਾ ਤੇ ਹੁਣ ਆਪਾਂ ਨੇ ਜਿਹੜਾ ਆਸਣ ਲੈਣਾ, ਆਹ ਦੇਖੋ ਇਸ ਦੀ ਇਸ ਇਹ ਆ ਗਿਆ ਨਾ ਆਪਣਾ, ਆਪਾਂ ਇਹਦਾ ਆਸਣ ਇੱਥੋਂ ਲੈ ਲੈਣਾ। ਦੇਖੋ ਜੀ, ਉੱਧਰੋਂ ਆਪਾਂ ਲਿਆ ਸਾਢੇ ਦਸ ਹਨਾ, ਤੇ ਸਾਢੇ ਦਸ ਆਸਣ ਲੈ ਲੈਣਾ। ਜੇ ਆਪਾਂ ਦੂਜੀ ਤਰ੍ਹਾਂ ਪਾਉਂਦੇ ਹਨਾ, ਜਿਵੇਂ ਇੱਦਾਂ ਫੋਲਡ ਕਰਕੇ ਪਾਉਂਦੇ, ਤਾਂ ਫਿਰ ਆਪਾਂ ਨੂੰ ਇਹ ਹੁਣ ਆਪਾਂ ਨੂੰ ਮਤਲਬ ਕਿ ਮਿਆਨੀ ਜਿੰਨਾ ਕੱਪੜਾ ਮਿਲ ਗਿਆ। ਦੇਖੋ ਇੰਨਾ ਕੱਪੜਾ ਮਿਲ ਗਿਆ, ਠੀਕ ਹੈ ਜੀ। ਆਪਾਂ ਨੂੰ ਮਿਆਨੀ ਪਾਉਣ ਦੀ ਲੋੜ ਨਹੀਂ, ਅਟੈਚ ਕੱਪੜਾ ਮਿਲ ਗਿਆ ਤੇ ਇੰਨਾ ਹੀ ਆਪਾਂ ਇੱਧਰੋਂ ਲੈ ਲਿਆ। ਇਹ ਸਾਂਝਾ ਕੱਪੜਾ ਕੱਢਿਆ ਕਰੋ ਜਦੋਂ ਕੱਪੜਾ ਘੱਟ ਹੁੰਦਾ, ਤੇ ਇਸ ਦੇ ਵਿੱਚ ਉੱਤੇ ਗਲਾ ਵਗੈਰਾ ਹਨਾ ਜਿਹੜਾ ਜੜਿਆ ਜਾਂਦਾ, ਜਿਹੜੇ ਉਹ ਕੁੰਦੇ ਨੇ ਆਪਣੇ, ਤੇ ਇਹਨੂੰ ਇਸ ਨੂੰ ਅਲੱਗ ਕਰ ਦਿਓ ਜੀ, ਠੀਕ ਹੈ ਜੀ, ਇੱਦਾਂ ਅਲੱਗ ਕਰ ਦਿਓ, ਠੀਕ ਹੈ ਜੀ। ਇਹ ਸੀ ਆਪਣੇ, ਆ ਦੇਖੋ ਇਹ ਆਪਣੇ ਹੋ ਗਏ ਚਾਰੇ ਪੱਲੇ, ਠੀਕ ਹੈ ਜੀ। ਤੇ ਇਹ ਹੋ ਗਏ ਜੀ ਆਪਣੇ ਚਾਰੇ ਪੱਲੇ ਤਿਆਰ, ਠੀਕ ਹੈ ਜੀ। ਤੇ ਉਜ ਵੀਡੀਓ ਤੁਹਾਨੂੰ ਕਿਵੇਂ ਲੱਗੀ? ਹਾਂਜੀ, ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਹੋ ਗਏ ਆਪਣੇ ਪੱਲੇ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਬੈਲਟ, ਤੇ ਇਹ ਤੇ ਇਹ ਮਿਲਾ ਕੇ ਆਪਾਂ ਲਾਵਾਂਗੇ ਪੌਂਚਿਆਂ ਤੇ ਕੱਪੜਾ, ਠੀਕ ਹੈ ਜੀ। ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਧੰਨਵਾਦ।